ਮੇਰਾ ਪੋਤਾ ਵਾ ਤੇ ਇਹਦੀ ਜਦੋਂ ਮਾਂ ਛੱਡ ਕੇ ਚਲ ਗਈ ਹੈ ਤਿੰਨਾ ਤਿੰਨਾ ਦਿਨਾਂ ਦਾ ਸਾਹਮਣਾ ਮੈਂ ਪਾਲਣ ਲਈ ਮੋੜੋ ਨੇ ਚੁੱਕਿਆ ਨਹੀਂ ਇਹਨੂੰ ਤੇ ਸਾਲ ਕਦਾ ਜਦੋਂ ਛੱਡ ਕੇ ਚਲ ਗਈ ਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੇ ਉਦੋਂ ਦਾ ਸਮਝਣਾ ਮੈਂ ਹੀ ਪਾਲਣ ਲਈ ਇਹਨੂੰ ਇਹ ਸਾਲ 7 ਸਾਲ ਹੋ ਗਿਆ। ਇਹ ਕੀ ਘਟਨਾ ਕੀ ਵਾਪਰੀ ਕਿਦਾਂ ਹੋਇਆ? ਇਹ ਵਾਪਰੀ ਆ ਭੈਣਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਹੀ ਮੁੜਿਆ ਨਿਹਾਨਿਆ ਨਾ ਫਿਰਨਾ ਉਹ ਪਾਜ ਗਏ ਆ। ਇੱਕ ਤੇ ਚੋਨੇ 'ਚ ਬੈ ਗਿਆ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪਰ ਨਾਲ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ। ਹਾਂਜੀ। ਤੇ ਕਿੰਨਾ ਖੋਇਆ ਹੋਇਆ ਉਹ ਜੱਟ। ਬਹੁਤ ਜ਼ਖਮੀ ਹੋਇਆ ਵਾ। ਸਿਰੇ ਦੇ 100 ਟੰਕਾ ਸਿਰ 'ਚ ਵਾ। ਤੇ ਤਾਂ ਅਜੇ ਪਤਾ ਨਹੀਂਗਾ ਕਿੰਨਾ ਟੰਕਾ ਲੱਗਿਆ। ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰ? ਦੇਖਣ ਵਾਲ ਡਾਕਟਰ ਉਹਨਾਂ ਨੇ ਦੱਸਿਆ ਹੀ ਪੀ ਇਹਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ। ਏਦਾਂ ਮੁੱਦਾ ਪ ਤੇ ਇੱਕ ਘੜੇ ਮਿੰਟ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ ਤੇ ਪਾਣੀ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਦਾ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੇ ਨੂੰ ਝੁੱਕ ਕੇ ਲੈ ਜਾਓ ਤੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਤੇ ਆਡੇ ਉਰੇ ਪੰਜ ਗ੍ਰਾਂ ਹੀ ਲੈਂਦਾ ਉੱਥੇ ਵੀ ਜਵਾਬ ਹੋ ਗਿਆ ਫਿਰ ਇੱਥੇ ਲੈਂਦਾ ਫਿਰ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਖਰਚਾ ਹੋ ਗਿਆ 60000 65000 70000 ਰੁਪਏ ਹੋ ਗਏ ਕਿੰਨਾ ਖਰਚਾ ਹੋਇਆ 70000 ਰੁਪਏ ਲੱਗ ਗਏ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਨ ਦਿਨ ਦੀ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣ ਦੀ ਮੈਂ ਕਿਵੇਂ ਆਪਣੇ ਘਰੇ ਜਾ ਕੇ ਕਿਤੇ ਇਨਾ ਦੀ ਰੋਟੀ ਪਾਣੀ ਬਹੁਤ ਮਹੜੇ। ਸਾਡੇ ਆਪਣੇ ਕਿੰਨੇ ਬੱਚੇ ਸੀ? ਮੇਰੇ ਆਪਣੇ 3 ਸੀ। 3 ਕਿੰਨੇ? 3 ਨੇ ਡੈਥ ਹੋ ਗਈ। ਘਰ ਦਾ ਕਿਦਾਂ ਖਰਚਾ ਚੱਲਦਾ? ਘਰ ਦਾ ਬਹੁਤ ਮਹੜੇ। ਖਰਚਾ ਕਿੰਨਾ ਚੱਲਦਾ? ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕਮ-ਕਮ ਕਰਕੇ ਆਪਣਾ ਤੇ ਫੇ ਆਪਣਾ ਰੋਟੀ ਪਾਣੀ ਚਲਾਉਣੀ ਆ। ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ? ਮੈਂ ਬਸ ਇਹੋ ਚਾਹੁੰਦੀ ਆ ਵੀ ਚਲੋ ਜੋ ਮੇਰੀ ਮਾੜੀ-ਮੋਟੀ ਮਾਇਸਤ ਹੁੰਦੀ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲਦੇ ਨੇ ਮੇਰਾ ਦੁਨੀਆ ਤੇ ਨਾਂ ਰਹਿ ਜਾਊਗਾ। ਘੜਨਾ ਇਹ ਵੇ ਇਹ ਇਹ ਬਾਹਰ ਨਿਕਲ ਗਿਆ ਸਿਹਰੇ ਸਾਥ ਕੋਈ ਨਾ ਇਹ ਮੈਂ ਕੰਮ ਤੇ ਚੱਲਿਆ ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਆਨੇ ਤੇਰਾ ਪੋਤਾ ਕਿੱਥੇ ਮੈਂ ਹੈ ਛੇ ਦਿਨਾ ਆਂਦਾ ਉਹ ਕਹਿੰਦਾ ਕਿ ਆਇਆ ਸਾਰਾ ਕੁੱਤਿਆਂ ਨੇ ਖਾ ਰਿਆ ਆਈ ਉਹ ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ ਉੱਥੇ ਜਾ ਕੇ ਦੇਖਿਆ ਤੇ ਗਾੜੀਓ ਪੰਡ ਬੰਨ ਕੇ ਲਈ ਆਉਂਦੇ ਅਹੀਂ ਜਾ ਕੋਥੇ ਮੈਂ ਉੱਥੇ ਜਾ ਕੇ ਤਿੰਨ ਕੇ ਚਾਰ ਕੁੱਤੇ ਨਿਕਲੇ ਛੋਨੇ ਦੇ ਵਿੱਚੋਂ ਹੀ ਲੀੜਾ ਕਪੜਾ ਸਾਬੇ ਦਾ ਪਹਾੜ ਪੂੜ ਸਾਰਾ ਘਰ ਦਾ ਲੀੜਾ ਲੀੜਾ بس ایتھے ਹੀ ਘਰ ਆਇਆ ਤੇ ਕਰਾਂ ਚੋ ਕਿ ਲੋਕੀ ਲੈ ਆਈ ਗੱਡੀ ਪਾ ਕੇ ਮੈਂ ਆ ਗਿਆ ਕੋਈ ਸ਼ੈ ਕਰੀ ਸ਼ੈ ਕਰੀ ਪਾਣੀ ਕਰੀ ਜਾਂ ਕਦੀ ਫੇ ਇੱਥੇ ਤੇ ਜੇ ਥਾਂ ਲੈ ਕੇ ਦੱਸ ਕਰਾਇਆ ਹਾਂਜੀ ਕੋਲਾ ਜੀ ਕਰ ਤੋਂ ਕਾ ਦੇਣਾ ਤੇ ਪਾਜੀ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ ਹਾਂਜੀ ਜੋ ਤੀਆਂ ਬੋਟਰ ਉੱਠੇ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਏ ਆ ਉਹ ਮੁੱਕਿਆ ਤੋਂ ਬਾਅਦ ਮੇਰਾ ਵੀ ਤੀਜੀ ਾਰ ਮੈਨੂੰ ਟੀਵੀ ਹੋ ਗਈ ਆ ਤੇ ਮਾ ਵੀ ਮੰਜੀ ਦੇ ਰਾਣਾ ਤੈਨੂੰ ਪਤਾ ਜੀ ਮਾ ਵੀ ਹੁਣ ਕਿੰਨਾ ਕੰਮ ਕਰਨਾ ਆ ਜੇ ਜੀਆਰ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਇਹ ਹਮ ਇਹਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ 22 ਫਿਰ ਬੁਖਾਰ ਹੋ ਗਿਆ ਮੈਨੂੰ ਇਹ ਵੀ ਹੁਣ ਮੇਰਾ ਮੰਗਣ ਵਾਲੇ ਬਰਾ 13000 ਦਾ 13000 ਖਰਚਾ ਇੱਥੇ ਆਗਾ